ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਇੱਥੇ ਮਨੋਕਾਮਨਾ ਪੂਰੀ ਹੋਣ ਦੇ ਚੱਲਦੇ ਸ਼੍ਰੋਮਣੀ ਕਮੇਟੀ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਵਜੋਂ ਨਿਵਾਜਿਆ ਗਿਆ ਹੈ। ਅੱਜ ਐਕਸਕਲੂਸਿਵ ਵਰਲਡ ਰਿਕਾਰਡ ਦੀ ਟੀਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਬਹੁਤ ਬਹੁਤ ਸ਼ੁਕਰਾਨਾ ਸ਼੍ਰੋਮਣੀ ਕਮੇਟੀ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਵਜੋਂ ਨਿਵਾਜਿਆ ਗਿਆ ਹੈ। ਇਸ ਮੌਕੇ ਟੀਮ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਜਦੋਂ ਚੈਕਿੰਗ ਕੀਤੀ, ਅਲੱਗ-ਅਲੱਗ ਤੇ ਬਹੁਤ ਵਧੀਆ ਪ੍ਰਬੰਧ ਪਾਏ ਗਏ। ਅੱਜ ਇਹਨਾਂ ਨੂੰ ਸਤਿਕਾਰ ਦੇ ਨਾਲ ਨਿਵਾਜਿਆ ਗਿਆ ਹੈ। ਉਹਨਾਂ ਕਿਹਾ ਕਿ ਇੰਨੀ ਠੰਡ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਵੱਲੋਂ ਮੇਰੀ ਟੀਮ ਦੇ ਤਰਫ ਆਉਣ ਵਾਲੇ ਸ਼ਰਧਾਲੂਆਂ ਦੇ ਨਾਲ ਬਹੁਤ ਪਿਆਰ ਦੇ ਅਤੇ ਸਤਿਕਾਰ ਦੇ ਨਾਲ ਦੇਖ ਰੇਖ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅਸੀਂ ਇੱਥੇ ਆ ਕੇ ਵੇਖਿਆ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਇੱਥੇ ਗੁਰੂ ਘਰ ਵਿੱਚ ਆਉਂਦੇ ਨੇ ਤੇ ਸਭ ਨੂੰ ਪ੍ਰੇਮ ਪਿਆਰ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਦਰਬਾਰ ਸਾਹਿਬ ਨੂੰ ਇੱਕ ਵਧੀਆ ਰਿਕਾਰਡ ਦੇ ਨਾਲ ਫਿਰ ਨਿਵਾਜਿਆ ਜਾਵੇ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਰੋਜ਼ਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ ਤੇ ਬਹੁਤ ਸਾਰੀਆਂ ਸੰਗਤਾਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੀਏ। ਕਈਆਂ ਦਾ ਸੁਪਨਾ ਪੂਰਾ ਹੋ ਜਾਂਦਾ ਹੈ ਤੇ ਕਈਆਂ ਦਾ ਅਧੂਰਾ ਰਹਿ ਜਾਂਦਾ ਹੈ। ਹੁਣ ਠੰਡ ਦੇ ਦਿਨ ਵਿੱਚ ਵੀ ਲਗਭਗ ਘੰਟਾ ਖੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਪੈਂਦੇ ਨੇ। ਅੱਜ ਵਰਲਡ ਰਿਕਾਰਡ ਦੀ ਟੀਮ ਪੁੱਜੀ ਤੇ ਇਹਨਾਂ ਨੇ ਵੀ ਵੇਖਿਆ ਕਿ ਸਭ ਤੋਂ ਵੱਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੀਆਂ ਨੇ। ਇਹ ਇੱਥੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਦੇ ਨਾਲ ਨਿਵਾਜਣ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ ਵਾਕ ਅਨੁਸਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਦਾ ਸੁਪਨਾ ਹੁੰਦਾ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੀਏ। ਕਈਆਂ ਦਾ ਸੁਪਨਾ ਪੂਰਾ ਹੋ ਜਾਂਦਾ, ਕਈਆਂ ਦਾ ਅਧੂਰਾ ਰਹਿ ਜਾਂਦਾ। ਹੁਣ ਠੰਡ ਦੇ ਦਿਨ ਵਿੱਚ ਵੀ ਅੱਜ ਲਗਭਗ ਘੰਟਾ ਘੰਟਾ ਖੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਪੈਂਦੇ ਨੇ। ਅੱਜ ਵਰਲਡ ਰਿਕਾਰਡ ਦੀ ਟੀਮ ਪੁੱਜੀ ਆ। ਇਹਨਾਂ ਨੇ ਵੇਖਿਆ ਕਿ ਸਭ ਤੋਂ ਵੱਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੀਆਂ ਨੇ। ਇਹ ਇੱਥੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ जी सर, अपना नाम और डेजिग्नेशन बता के जो आई वर्ल्ड रिकॉर्ड दिया गया।
मैं doctor Pankaj Khatwani, exclusive world records operation head, आज यहाँ गोल्डन टेम्पल अमृतसर आए हुए हैं। आज दरबार साहिब को एक्सक्लूसिव वर्ल्ड रिकॉर्ड्स टीम की तरफ से वर्ल्ड रिकॉर्ड दिया गया। Most visited shrines in the world का टाइटल हम लोगों ने दिया है। ये गोल्डन टेम्पल जहाँ पर दरबार साहिब, जहाँ पर प्रतिदिन लाख से भी ज़्यादा लोग आते हैं और अपनी विश पूरी होने के बाद सुकून पाने के लिए या कोई विश मांगने के लिए सभी धर्मों के लोग यहाँ आए दिन आते हैं और बड़ा ही सुकून पाते हैं और उसी के लिए आज एक्सक्लूसिव वर्ल्ड रिकॉर्ड टीम की तरफ से दरबार साहिब को रिकॉर्ड दिया गया है। इससे पहले भी हम लोग दो हज़ार बीस में दर, ये दरबार साहिब को हम लोगों ने लार्जेस्ट फ्री किचन का रिकॉर्ड दिया था। उस समय पर हम लोगों ने हमारी टीम की तरफ से पूरा किचन सिस्टम, लंगर चेक किया गया था, देखा गया था किस तरीके से मशीनों के द्वारा एक ही बार में एक कई कुंटल आटे के थ्रू और रोटियां इकट्ठी निकल रही हैं। और रात को दो दो बजे, एक एक बजे भी हम लोगों ने जा कर के चेक किया था, तो भी देखा था कि लंगर भवन में लंगर चल रहा था। और आज भी हम लोग जब यहाँ आए थे, इतनी सर्दी होने के बावजूद भी पूरा जो है गोल्डन टेम्पल श्रद्धालुओं से भरा हुआ है। और कुछ दिन पहले भी हम लोगों ने देखा था कि फ़राह खान और कई अलग अलग रिलीजन के भी लोग यहाँ आते हैं, कोई बैर नहीं करता, बड़ा सिस्टमेटिक तरीके से सब कुछ है। यहाँ पे लोग भी बहुत कोऑपरेटिव हैं, जो अंदर आप लोगों के ड्यूटीज़ पे लोग लगे हुए हैं वो बहुत कोऑपरेटिव हैं, एक दूसरे को बड़ा, उनका नेचर बहुत काइंड है, सिंपल और बड़े तरीके से सब लोग बात करते हैं। आज हमारी टीम की तरफ से या मैनेजर साहब को सर्टिफिकेट दिया गया है और मेरी और मेरी टीम की तरफ से बहुत बहुत शुभकामनाएं। और हम और हम उम्मीद करते हैं कि आगे भी किसी नए टाइटल के साथ हम गोल्डन टेम्पल दरबार साहिब को फिर से रिकॉर्ड दें। वाहिगुरु जी खालसा, वाहिगुरु जी फतेह।